ਹੜ੍ਹਾਂ ਦਾ ਕਰਕੇ ਵੀਰੇ ਆਪਾਂ ਹੁਣ ਉੱਧਰ ਲੱਗੇ ਹੋਏ ਆ। ਆਪਣੀ ਸੰਸਥਾ ਵੱਲੋਂ ਜਾਂਦੇ ਹੁੰਦੇ, ਦੋ ਤਿੰਨ ਨੰਬਰ ਦਿੱਤੇ ਹੋਏ ਆਪਾਂ, ਜੇ ਕਿਸੇ ਨੂੰ ਕੋਈ ਵੀ ਲੋੜ ਹੋਵੇ ਤਾਂ ਉਹ ਦੱਸ ਸਕਦਾ ਆਪਾਂ ਨੂੰ, ਉਹ ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਵੀਡੀਓ 'ਚ ਜ਼ਰੂਰ ਲਾਇਓ ਵੀਰੇ। ਵਧੀਆ ਪੀਕ ਲੈਵਲ ਹੁੰਦਾ ਦੁੱਧ ਦਾ ਵੀਰੇ, ਉਦੋਂ ਆਪਣਾ 30 ਤੋਂ 32 ਕੁ ਹਜ਼ਾਰ ਰੁਪਏ ਦਾ ਦੁੱਧ ਪੈ ਜਾਂਦਾ ਹਫ਼ਤੇ ਦਾ।
ਠੀਕ ਹੈ ਇੱਕ। ਹਫਤੇ ਦਾ?
ਹਾਂਜੀ ਵੀਰੇ, ਮਹੀਨੇ ਦਾ ਬਸ ਆਪਣੀ 15 ਕੁ ਹਜ਼ਾਰ ਦੀ ਫੀਡ ਆ ਜਾਂਦੀ ਆ, 15 ਤੋਂ 20 ਹਜ਼ਾਰ ਦੀ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਲੇਬਰ ਲੂਬਰ ਦਾ ਕੱਢ ਕੇ ਵੀ।
ਕਿੰਨੀ ਕੁ ਫੀਡ ਪਾਉਂਦੇ ਹੋ ਬਾਈ ਫਿਰ ਇੱਕ ਪਸ਼ੂ ਨੂੰ?
ਦੁੱਧ ਦੇ ਹਿਸਾਬ ਤੇ ਵੀਰੇ, ਜੋਕ ਕੇ।
ਅੱਛਾ, ਮੈਂ 20 ਪਸ਼ੂ ਰੱਖੇ ਨੇ, ਤੇਰਾ ਕਿੰਨਾ ਖਰਚਾ ਹੋ ਜਾਂਦਾ, ਇਹ ਚੋਂ ਕਿੰਨੀ ਕੁ ਬਚਤ ਹੋ ਜਾਂਦੀ ਹੈ ਜੇ ਕੋਈ ਆਪਣੇ ਵਰਗਾ ਨਵਾਂ ਮੁੰਡਾ ਆਉਂਦਾ ਨਾ ਇਹ ਕੰਮ 'ਚ?
ਵੀਰੇ ਇਹ 'ਚੋਂ ਹੁਣ।
ਪਿੰਦੀ ਲਵੋ ਕਿਹੜੀ ਆਈ ਹੋਈ ਆ? ਕੱਟਾ ਆਇਆ ਹੋਇਆ?
ਹਾਂਜੀ ਵੀਰੇ, ਆਹ ਆਇਆ ਹੋਇਆ ਕੱਟਾ।
ਜਿਵੇਂ ਬਾਈ ਹੁਣ ਸਾਰੀਆਂ ਡਰਾਈ ਨੇ ਹਨਾ, ਫਿਰ ਖਰਚਾ ਖੁਰਚਾ ਜਿਵੇਂ ਪੂਰਾ ਕਰ ਜਾਂਦੀਆਂ ਨੇ ਇਹ ਸੂਣ ਤੋਂ ਬਾਅਦ?
ਹਾਂਜੀ ਵੀਰੇ। ਹਾਂਜੀ ਵੀਰੇ, ਬਸ ਹੁਣ ਗਾਈਆਂ ਸੂ ਪੈਣਗੀਆਂ।
ਆਹ ਕੱਟੀ ਕਿਹੜੇ ਦੀ ਆ ਬਾਈ?
ਇਹ ਡਾਇਮੰਡ ਦੀ ਆ ਗਈ ਵੀਰੇ, ਹਰੀਕਿਆਂ ਵਾਲੇ ਦੀ।
ਨੀਲੀ ਹਰੀਕੇ ਵਾਲੇ ਦੀ। ਇਹ ਚੰਗੀਆਂ ਆਉਂਦੀਆਂ ਨੇ ਨਾ ਉਧਰੋਂ।
ਹਾਂਜੀ ਵੀਰੇ, ਇਹ ਫਿਰ ਬਾਰਡਰ ਲਾਈਨ ਦਾ ਬੁੱਲ ਆ ਗਿਆ ਨਾ।
ਸਤਿ ਸ੍ਰੀ ਅਕਾਲ ਦੋਸਤੋ, ਬਾਈ ਆਪਣੀ ਵੀਡੀਓ ਵਿੱਚ ਸਵਾਗਤ ਆ। ਅੱਜ ਇੱਕ ਹੋਰ ਡਾਇਰੀ ਫਾਰਮ 'ਚ ਪਹੁੰਚੇ ਆ ਬਾਈ ਆਪਾਂ। ਇੱਥੇ ਬਾਈ ਦੀਆਂ ਮੱਝਾਂ ਵੀ ਰੱਖੀਆਂ ਹੋਈਆਂ ਨੇ ਤੇ ਨਾਲ ਨਾਲ ਗਾਈਆਂ ਤੇ ਵੀ ਕੰਮ ਕਰੀ ਜਾਂਦਾ ਬਾਈ। ਤੇ ਹੈਗਾ ਗਾ chahal dairy farm, ਪਿੰਡ ਰੱਲਾ, ਤੇ ਬਾਈ ਕੋਮਲ ਲਵੇ ਪਹੁੰਚੇ ਅੱਜ ਆਪਾਂ। ਬਾਈ ਸਤਿ ਸ੍ਰੀ ਅਕਾਲ ਕੋਮਲ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਜੀ ਆਇਆਂ ਨੂੰ ਸਾਡੇ ਘਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਬਾਈ ਇਹ ਕੰਮ 'ਚ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਤੁਹਾਡੀ ਉਮਰ ਕਿੰਨੀ ਆ?
ਵੀਰੇ ਮੇਰੀ ਉਮਰ ਹੈਗੀ ਆ 23 ਸਾਲ ਤੇ ਆਪਾਂ ਨੂੰ 2019 ਚ ਲੱਗ ਗਏ ਸੀ ਆਪਾਂ ਬਰੀਡਿੰਗ ਤੇ ਕੰਮ ਕਰਨ।
ਠੀਕ ਹੈ।
ਹਾਂਜੀ ਬਾਈ।
ਤੇ ਪਹਿਲਾਂ ਕਿਵੇਂ ਦੀਆਂ ਮੱਝਾਂ ਰੱਖਦੇ ਸੀ ਬਾਈ ਘਰੇ?
ਪਹਿਲਾਂ ਵੀਰੇ ਠੀਕ ਸੀ ਮੱਝਾਂ ਵੀ ਵੱਧ, ਆਪਾਂ ਨੂੰ ਧਿਆਨ 2019 ਚ ਆਪ ਆ ਗਏ ਸੀ ਨਾ ਇਹ ਲਾਈਨ 'ਚ।
ਅੱਛਾ,
ਹਾਂਜੀ, ਮੱਝਾਂ ਤਾਂ ਉਦੋਂ ਪਹਿਲਾਂ ਆਪਣੇ ਘਰੇ ਹੁੰਦੀਆਂ ਹੀ ਸੀ ਵੀ, ਬਸ ਉਦੋਂ ਆਪਾਂ ਘੱਟ ਸੀ, ਉਦੋਂ 19 ਚ ਆਪਾਂ ਬਈ ਆਪ ਸਾਂਭਣ ਲੱਗ ਗਏ ਸੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਪੜ੍ਹਾਈ ਕਿੰਨੀ ਕੀਤੀ ਹੈ ਬਾਈ?
ਵੀਰੇ, ਮੈਂ ITI ਕਰੀ ਜਾਂਦਾ ਇਲੈਕਟ੍ਰੀਸ਼ਨ ਦੀ।
ਹਜੇ ਪੜ੍ਹੀ ਜਾਂਦੇ ਹੋ, ਨਾਲ ਦੀ ਨਾਲ ਆਹ ਕੰਮ 'ਚ ਆ ਗਏ ਹੈਂ।
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਹੁਣ ਕਿੰਨੇ ਪਸ਼ੂ ਨੇ ਬਾਈ ਫਾਰਮ 'ਚ?
ਹੁਣ ਆਪਣੇ ਕੋਲੇ 20 ਪਸ਼ੂ ਆ ਬਈ।
20 ਪਸ਼ੂ ਨੇ ਹੈਂ।
ਹਾਂਜੀ, ਬਾਕੀ ਆਪਣਾ ਸੂਆ ਸਟਾਰਟ ਆ ਹੁਣ, 22 ਕੁ ਦਿਨਾਂ ਤੱਕ ਸੂਆ ਪੈ ਜਾਊਗਾ ਆਪਣੇ ਕੋਲ।
ਹਜੇ ਡਰਾਈ ਨੇ ਸਾਰੀਆਂ ਹੈਂ।
ਹਾਂਜੀ ਵੀਰੇ।
ਤੇ ਬਈ ਜ਼ਿਆਦਾ ਕਿਹੜੀ ਨਸਲ ਤੇ ਕੰਮ ਕਰਦੇ ਹੋ ਤੁਸੀਂ ਹੁਣ?
ਜ਼ਿਆਦਾ ਤਾਂ ਵੀਰੇ ਆਪਣੇ ਕੋਲੇ ਜਰਸੀ ਆ ਗਈ, ਮੋਹਰਾ ਆ ਗਈ ਤੇ ਲੀਲੀ ਰਾਵੀ ਆ ਗਈ।
ਅੱਛਾ,
ਹਾਂਜੀ ਵੀਰੇ, ਸ਼ੌਂਕ ਤਾਂ ਆਪਾਂ ਨੂੰ ਵੱਧ ਜਰਸੀ ਦਾ ਤੇ ਲੀਲੀ ਰਾਵੀ ਦੀ ਆ।
ਸ਼ੌਂਕ ਇਹਦਾ ਹੈਗਾ ਹੈ।
ਹਾਂਜੀ ਵੀਰੇ।
ਠੀਕ ਹੈ। ਤੇ ਨੀਲੀ ਰਾਵੀ ਦੀ ਬਈ ਕਿਹੜੀ ਬਰੀਡ ਚੱਲਦੀ ਆਪਣੇ ਲਵੇ, ਕਿਹੜੀ ਲਾਈਨ ਦੀਆਂ ਮੱਝਾਂ ਨੇ ਆਪਣੇ ਲਵੇ?
ਆਪਣੇ ਕੋਲੇ ਵੀਰੇ ਮੱਝ ਤਾਂ ਆਪਣੇ ਘਰ ਦੀ ਮੱਝ ਆ, ਕਿਹਦਾ ਦੁੱਧ ਰਹਿੰਦਾ ਸੀਗਾ 16-17 ਲੀਟਰ ਨਾਰਮਲ।
ਇਹ ਜਿਹੜੀ ਆ ਖੜੀ ਆ ਬਈ ਕੈਮਰੇ 'ਚ ਨਾ, ਇਹ ਡਰਾਈ ਆ ਇਹ।
ਹਾਂਜੀ ਵੀਰੇ, ਇਹ ਹੁਣ ਡਰਾਈ ਆ। ਹਾਂਜੀ ਵੀਰੇ।
ਇਹਦਾ 16-17 ਲੀਟਰ ਦੁੱਧ ਆ।
ਹਾਂਜੀ ਵੀਰੇ, 17 ਤੇ ਵੀ ਵਗ ਜਾਂਦੀ ਆ, 16 ਤੇ ਵੀ ਰਹਿ ਜਾਂਦੀ ਆ ਇਹ।
ਅੱਛਾ, ਇਹ ਕਿਹੜੇ ਦੀ ਆ ਬਈ?
ਇਹ ਤਾਂ ਵੀਰੇ ਆਪਾਂ ਟੀਕਾ ਭਰਾਇਆ ਸੀ, ਇਹ ਸ਼ਾਇਦ ਲਾਹੌਰ ਗਏ ਦੀ ਆ ਗਈ।
ਅੱਛਾ, ਕਿੰਨੇ ਸੂਏ ਹੋ ਗਏ ਇਹਨੂੰ?
ਹਾਂਜੀ ਵੀਰੇ। ਇਹ ਹੁਣ ਆਪਣੇ ਕੋਲੇ ਛੇਵਾਂ ਸੂਆ ਸੂਣਾ ਵੀਰੇ।
ਛੇਵਾਂ ਸੂਆ ਹੈ।
ਹਾਂਜੀ ਵੀਰੇ।
ਠੀਕ ਹੈ। ਇਹਨੇ ਕੀ ਕੀ ਬੱਚੇ ਦਿੱਤੇ ਬਾਈ?
ਇਹਨੇ ਚਾਰ ਕੱਟੇ ਦਿੱਤੇ ਆ, ਇੱਕ ਕੱਟੀ ਦਿੱਤੀ ਆ।
ਇਹਦੀ ਕੱਟੀ?
ਆ ਬੈਠੀ ਵੀਰੇ ਇਹਦੇ ਨਾਲ ਹੀ।
ਅੱਛਾ,
ਇਹ ਪਾਰਸ ਬੁੱਲ ਦੀ ਆ ਗਈ।
ਪਾਰਸ ਬੁੱਲ ਦੀ ਹੈ।
ਹਾਂਜੀ ਵੀਰੇ।
ਇਹਦੇ ਆ ਜ਼ਿਆਦੇ ਆ ਗਏ ਨਾ ਬਈ ਦੱਬਣ।
ਹਾਂਜੀ ਵੀਰੇ, ਵਾਈਟਨੈਸ ਜ਼ਿਆਦਾ ਆ ਗਈ।
ਵਾਈਟਨੈਸ ਜ਼ਿਆਦੇ ਆ।
ਇਹਦੀ ਉਮਰ ਹੋ ਗਈ 1.5 ਸਾਲ ਹੋ ਗਈ।
ਇਹ ਫਿਰ ਇੱਧਰੋਂ ਆਪਣੇ ਨਾਭੇ ਵਾਲੀ ਲਾਈਨ ਚੋਂ ਆ ਗਈ।
ਹਾਂਜੀ ਵੀਰੇ, ਇਹ HSV ਵਾਲਿਆਂ ਕੋਲੇ ਆ ਪਾਰਸ ਬੁੱਲ।
ਉਹ 'ਚ ਜ਼ਿਆਦਾ ਆਉਂਦੀਆਂ ਨਾ ਇਹ।
ਹਾਂਜੀ ਵੀਰੇ।
ਠੀਕ ਹੈ। ਤੇ ਜਿਹੜੀ ਆਹ ਮੱਝ ਖੜੀ ਆ ਬਈ?
ਇਹ ਮੋਰਾ ਦੀ, ਇਹਨੇ ਵੀ ਵੀਰੇ ਛੇਵਾਂ ਸੂਆ ਸੂਣਾ ਐਤਕੀ।
ਅੱਛਾ।
ਇਹ ਆਪ ਜੁਵਰਾਜ ਦੀ ਆ ਗਈ।
ਜੁਵਰਾਜ ਦੀ ਇਹ? ਕਿੰਨਾ ਦੁੱਧ ਕੀਤਾ ਇਹਨੇ?
ਹਾਂਜੀ। ਇਹਨੇ ਵੀਰੇ ਆਪਣੇ ਕੋਲੇ 15 14 15 ਇੱਥੇ ਚੱਲੀ ਆ ਇਹ।
14-15 ਕਿਲੋ ਹੈ।
ਹਾਂਜੀ।
ਠੀਕ ਹੈ। ਹੁਣ ਸਾਰੀਆਂ ਡਰਾਈ ਨੇ ਹੈਂ?
ਹਾਂਜੀ, ਇਹਦਾ ਵੀ ਬਸ 2 ਮਹੀਨੇ ਰਹਿ ਗਏ ਸੂਣ ਦੇ।
ਹੁਣ ਦੁੱਧ ਵਾਲਾ ਪਸ਼ੂ ਨਹੀਂ ਹੈਗਾ ਕੋਈ?
ਦੁੱਧ ਵਾਲੀਆਂ ਬਸ ਗਾਵਾਂ ਚੱਲੀ ਜਾਂਦੀਆਂ ਆਪਣੀਆਂ।
ਅੱਛਾ, ਗਾਵਾਂ ਵੀ ਨਾਲ ਦੀ ਨਾਲ। ਗਾਵਾਂ ਦਾ ਫਾਇਦਾ ਇਹੀ ਆ ਨਾ ਬਈ ਵੀ ਦੁੱਧ ਨਹੀਂ ਮੁੱਕਦਾ ਬਸ, ਹਨਾ? ਵੀ ਖਰਚਾ ਕਵਰ ਕਰੀ ਜਾਂਦੀਆਂ ਨੇ।
ਹਾਂਜੀ ਵੀਰੇ। ਹਾਂਜੀ ਹਾਂਜੀ। ਉਹ ਝੋਟੀ ਆਪਣੀ ਕੋਹੀਨੂਰ ਦੀ ਆ ਗਈ।
ਇੱਧਰ ਦਿਖਾਉਂਦੇ ਆ। ਆਹ ਝੋਟੀ ਕੋਹੇਨੂਰ ਦੀ ਆ ਬਾਈ?
ਹਾਂਜੀ ਵੀਰੇ।
ਠੀਕ ਹੈ। ਇਹ ਕਿੰਨਵੇਂ ਸੂਏ ਆ?
ਇਹ ਪਹਿਲਾਂ ਸੂਈ ਸੀ ਆਪਣੇ ਕੋਲੇ ਖੀਰੀ।
ਹੂੰ ਹੂੰ।
ਹੁਣ ਇਹ ਹੋ ਗਈ ਲਗਭਗ 4 ਸਾਲਾਂ ਤੋਂ ਫੇਰ ਥੱਲੇ ਦੂਜਾ ਸੂਆ ਸੂਪੂਗੀ ਇਹ।
ਅੱਛਾ।
ਹਾਂਜੀ।
ਠੀਕ ਆ। ਆਹ ਕੱਟੀ ਕਿਹੜੇ ਦੀ ਆ ਬਾਈ?
ਇਹ ਡਾਇਮੰਡ ਦੀ ਆ ਗਈ ਵੀਰੇ, ਹਰੀਕਿਆਂ ਵਾਲੇ ਦੀ।
ਨੀਲੀ ਹਰੀਕੇ ਵਾਲੇ ਦੀ। ਇਹ ਚੰਗੀਆਂ ਆਉਂਦੀਆਂ ਨੇ ਨਾ ਉਧਰੋਂ।
ਹਾਂਜੀ ਵੀਰੇ, ਇਹ ਫਿਰ ਬਾਰਡਰ ਲਾਈਨ ਦਾ ਬੁੱਲ ਆ ਗਿਆ ਨਾ।
ਇਹ ਕਿੰਨੇ ਟਾਈਮ ਦੀ ਆ ਬਾਈ?
ਇਹ ਹੈਗੀ 1.5 ਕੁ ਸਾਲ ਤੋਂ ਉੱਤੇ ਆ ਗਈ ਵੀਰੇ ਇਹ।
1.5 ਸਾਲ ਤੋਂ ਉੱਤੇ ਆ ਹੈ।
ਹਾਂਜੀ। ਉਹ ਝੋਟੀ ਹਜੇ ਆਪਣੀ ਚੱਲੀ ਜਾਂਦੀ ਆ ਦੁੱਧ, ਇੱਕ ਟਾਈਮ ਦੁੱਧ ਦੇਈ ਜਾਂਦੀ ਆ।
ਠੀਕ ਹੈ। ਕਿਹੜੀ?
ਆ ਕੋਹੀਨੂਰ ਵਾਲੀ, ਇਹਦਾ 10 ਤਰੀਕ ਨੂੰ 9ਵਾਂ ਮਹੀਨਾ ਲੱਗ ਜੂ, 8 ਮਹੀਨੇ ਪੂਰੇ ਹੋ ਜਾਣਗੇ।
ਅੱਛਾ।
ਹਾਂਜੀ।
ਠੀਕ ਹੈ।
ਹਾਂ
ਤੇ ਬਾਈ ਫਿਰ ਊਂ ਕਿੰਨੇ ਸਾਲ 'ਚ ਕੱਟੀ ਤਿਆਰ ਹੋ ਕੇ ਸੀਮਨ ਲਈ ਕਨਸੀਵ ਹੋ ਜਾਂ ਕਰ ਲੈਂਦੀ ਆ ਉਹ?
ਵੀਰੇ, ਅੱਜ ਕੱਲ ਤਾਂ ਕਿਹੜੀ ਉਹ ਆ ਗਈ ਆਪਣੀ ਵੀ ਤੁਹਾਨੂੰ ਮੈਂ ਕਹਿੰਦਾ ਉਮਰ ਤਾਂ ਮੈਟਰ ਨਹੀਂ ਕਰਦੀ ਇਹ ਕੰਮ 'ਚ।
ਹੂੰ।
ਇਹ 'ਚ ਵਜਨ ਮੈਟਰ ਕਰਦਾ ਹੈਗਾ। ਉਹ ਆਪਣੇ ਤੇ ਆ ਵੀ ਕਿੰਨੇ ਸਾਲ ਕਿੰਨੇ ਟਾਈਮ 'ਚ ਵਜਨ ਕੰਪਲੀਟ ਕਰਨਾ।
ਅੱਛਾ।
ਹੁਣ ਆਪਣੇ ਕੋਲੇ ਵੱਛੀ ਤਾਂ ਲੈ ਲੈਂਦੀ ਆ 10 ਤੋਂ 14 ਕੁ ਮਹੀਨਿਆਂ ਦੀ ਸੀਮਨ, ਤੇ ਝੋਟੀ ਲੈ ਲੈਂਦੀ ਆਪਣੇ ਕੋਲੇ 18 ਤੋਂ 24 ਮਹੀਨਿਆਂ ਦੇ ਵਿੱਚ ਵਿੱਚ ਸੀਮਨ।
ਹੂੰ ਹੂੰ। ਅੱਛਾ।
ਹਾਂਜੀ ਵੀਰੇ।
ਠੀਕ ਹੈ। ਇਹ ਜਿਹੜੀਆਂ ਗਾਈਆਂ ਜਰਸੀ ਰੱਖੀਆਂ ਹੋਈਆਂ ਨੇ ਫਿਰ ਇਹ ਵੀ ਚੰਗੇ ਸੀਮਨਾਂ ਦੀਆਂ ਨੇ ਬਾਈ?
ਹਾਂਜੀ ਹਾਂਜੀ ਵੀਰੇ, ਇਹਦਾ ਪਹਿਲਾਂ ਦਾ ਦੁੱਧ ਦਾ ਰਿਕਾਰਡ ਹੈਗਾ 17-18 ਲੀਟਰ ਦਾ।
ਇਹਦਾ ਹੈ?
ਹਾਂਜੀ।
ਕਿਹੜੇ ਦੀ ਆ ਇਹ?
ਇਹ ਆਪ ਬਿੱਗ ਸ਼ਾਟ ਦੀ ਆ।
ਬਿੱਗ ਸ਼ਾਟ ਦੀ ਆ ਹੈ।
ਹਾਂਜੀ। ਹੁਣ ਵੀ ਇਹ ਡਰਾਈ ਇਹਦੇ ਰਹਿ ਗਏ ਬਸ 15 ਕੁ ਦਿਨ ਰਹਿ ਗਏ ਇਹਦੇ।
ਠੀਕ ਹੈ। ਕਿੰਨਵੇਂ ਸੂਏ ਇਹ?
ਇਹਨੇ ਹੁਣ ਦੂਜਾ ਸੂਆ ਸੂਣਾ ਗਾ।
ਕੱਦ ਐਡਾ ਕੀ ਰੱਖੂ ਹੈ?
ਹਾਂਜੀ ਵੀਰੇ, ਕੱਦ ਇਹਨਾਂ ਦਾ ਐਡੇ ਐਡੇ ਕੀ ਰਹਿੰਦੇ ਆ।
ਕੱਦ ਬਾਹਲਾ ਵੱਡਾ ਨਹੀਂ ਹੁੰਦਾ?
ਨਾ ਵੀਰੇ, ਬੈੱਡ ਛੋਟਾ ਹੁੰਦਾ, ਦੁੱਧ ਉਨਾ ਕੱਢ ਦਿੰਦੀਆਂ ਦੂਜੀਆਂ ਦੇ ਮੁਕਾਬਲੇ।
ਠੀਕ ਹੈ। ਆ HF?
ਇਹ ਵੀਰੇ ਆਪਣੇ ਕੋਲੇ ਲਿਆਂਦੀ ਐ ਕਿ ਦੁੱਧ ਪਾਏ ਆ ਜਾਨਵਰ ਕੁਛ ਆਪਾਂ ਵਿੱਚ।
ਅੱਛਾ।
ਹਾਂਜੀ।
ਠੀਕ ਹੈ। ਦੁੱਧ ਤਾਂ ਹੁਣ ਕੱਲੀਆਂ ਗਾਈਆਂ ਹੀ ਦਿੰਦੀਆਂ ਨੇ ਹੈ?
ਹਾਂਜੀ, ਬਸ ਹੁਣ ਇਹਨਾਂ ਨੇ ਸੂਣਾ, ਇਹਨੇ ਸੂਣਾਗਾ। ਉਹ ਆਪਣੇ ਕੋਲੇ 50 ਜ਼ੀਰੋ ਬਾਠ ਦੀ ਆ ਗਈ।
ਹੂੰ। ਅੱਛਾ। ਤੇ ਜਿਵੇਂ ਆ ਮੱਝਾਂ ਤੇ ਕਿਹੜੇ ਸੀਮਨ ਵਰਤਿਆ ਬਾਈ ਹੁਣ?
ਉਹਦੇ ਵੀ ਬਸ ਮੱਝਾਂ ਦੇ ਵੀਰੇ ਉਹ ਤਾਂ ਦੁਬਾਰੀ ਪਰਸੋਂ ਤੋਂ ਗੱਭਣ ਆ।
ਅੱਛਾ।
ਤੇ ਇਹਦੇ ਲੱਗਿਆ ਹੋਇਆਗਾ ਰਤਨ ਬੁੱਲ।
ਰਤਨ ਦਾ?
ਹਾਂਜੀ।
ਠੀਕ ਆ।
ਤੇ ਇਹਦੇ 10 26 99 ਲੱਗਿਆ ਹੋਇਆ।
10 26 99 ਹੈ।
ਹਾਂਜੀ।
ਠੀਕ ਹੈ। ਤੇ ਬਾਕੀ ਪਸ਼ੂ ਬਾਹਰ ਨੇ?
ਨਹੀਂ ਵੀਰੇ, ਆ ਗਈ ਆਪਣੇ ਬਾਕੀ
ਅੱਛਾ, ਠੀਕ ਆ। ਇਹ ਵੀ ਗਾਈਆਂ ਸਮੇਤ ਹੀ 20 ਪਸ਼ੂ ਨੇ?
ਹਾਂਜੀ ਵੀਰੇ।
ਠੀਕ ਆ, ਠੀਕ ਆ। ਆਹ ਉਹ ਦਿਖਾਈਏ ਪਿੰਦੀ ਲਵੋ ਕਿਹੜਾ ਕੱਟਾ ਆ ਬਾਈ?
ਆਪਣੀ ਪ੍ਰੀਤ ਦੀ ਵੱਛੀ ਆ ਗਈ ਵੀਰੇ।
ਕਿਹੜੀ ਆਹ?
ਹਾਂ, ਇਹ ਗੱਭਣ ਆ ਹੁਣ 4 ਮਹੀਨਿਆਂ ਦੀ।
ਠੀਕ ਹੈ।
ਹਾਂਜੀ।
ਇਹ ਸਾਹੀਵਾਲ ਜੀ ਚ ਆ ਗਈ ਕਿ ਪੰਜਾਬ ਆ ਜਰਸੀ?
ਪੰਜਾਬ ਵਾਲੀ ਜਰਸੀ ਆ ਗਈ।
ਪੰਜਾਬ ਵਾਲੀ ਜਰਸੀ ਆ ਗਈ ਨਾ।
ਉਹ ਖੜੀ ਇਹਦੀ ਮਾਂ ਵੀਰੇ, ਉਹ ਹੁਣ ਦੁਬਾਰੇ ਸੂਪੀ।
ਅੱਛਾ, ਤੇ ਜਿਵੇਂ ਬਾਈ ਹੁਣ ਸਾਰੀਆਂ ਡਰਾਈ ਨੇ ਹਨਾ, ਫਿਰ ਖਰਚਾ ਖੁਰਚਾ ਜਿਵੇਂ ਪੂਰਾ ਕਰ ਜਾਂਦੀਆਂ ਨੇ ਇਹ ਸੂਣ ਤੋਂ ਬਾਅਦ?
ਹਾਂਜੀ ਵੀਰੇ, ਬਸ ਹੁਣ ਗਾਈਆਂ ਸੂ ਪੈਣਗੀਆਂ, ਆਪਣਾ ਦੁੱਧ ਫੇਰ ਵੀ ਹੁਣ ਥੋੜਾ ਜਿਹਾ ਘਟਿਆ ਸੀ ਦੁੱਧ ਆਪਣਾ, ਹੁਣ ਦੁਬਾਰੇ ਚੱਲ ਪਿਆ ਉਹਨਾਂ ਦੁੱਧ ਹੀ।
ਅੱਛਾ।
ਹਾਂ, ਬਸ 11ਵੇਂ ਕੁ ਮਹੀਨੇ ਤੋਂ ਪਹਿਲਾਂ ਪਹਿਲਾਂ ਆਪਣੇ ਕੋਲੇ ਸੂਆ ਪੈ ਜਾਊਗਾ।
ਤੇ ਬਾਈ ਹੁਣ ਜਿਵੇਂ 20 ਪਸ਼ੂ ਰੱਖੇ ਨੇ, ਤੇਰਾ ਕਿੰਨਾ ਖਰਚਾ ਹੋ ਜਾਂਦਾ, ਇਹ ਚੋਂ ਕਿੰਨੀ ਕੁ ਬਚਤ ਹੋ ਜਾਂਦੀ ਹੈ ਜੇ ਕੋਈ ਆਪਣੇ ਵਰਗਾ ਨਵਾਂ ਮੁੰਡਾ ਆਉਂਦਾ ਨਾ ਇਹ ਕੰਮ 'ਚ?
ਇਹ 'ਚੋਂ ਹੁਣ ਆਪਾਂ ਵੀ ਐਂ ਤਾਂ ਦੇਖੋ ਜੰਮਾ ਦਾ ਹਿਸਾਬ ਲੱਗਦੀ ਨਹੀਂ ਹੈਗੀ ਕਦੇ, ਕਿਉਂਕਿ ਵੱਧ ਖਰਚਾ ਆ ਗਿਆ, ਕਦੇ ਵੱਧ ਬਚਤ ਹੋ ਗਈ। ਵੀ 2 ਕੁ ਹਫ਼ਤੇ ਕੱਢ ਕੇ ਇੱਕ ਹਫ਼ਤਾ ਆਪਾਂ ਰੱਖ ਲੈਂਦੇ ਆ ਆਪਦਾ।
ਅੱਛਾ।
ਹਾਂਜੀ।
ਵੀ 2 ਹਫ਼ਤਿਆਂ ਦਾ ਫੀਡ ਦਾ ਖਰਚਾ ਲਾ ਲਓ ਹਨਾ, ਜਾਂ ਬੰਦੇ ਦਾ ਲਾ ਲਓ।
ਹਾਂ, ਕਿਦੋਂ ਪੂਰਾ ਵਧੀਆ ਪੀਕ ਲੈਵਲ ਹੁੰਦਾ ਦੁੱਧ ਦਾ ਵੀਰੇ, ਉਦੋਂ ਆਪਣਾ 30 ਤੋਂ 32 ਕੁ ਹਜ਼ਾਰ ਰੁਪਏ ਦਾ ਦੁੱਧ ਪੈ ਜਾਂਦਾ ਹਫ਼ਤੇ ਦਾ।
ਜੇ ਤੁਸੀਂ ਬੰਦਾ ਰੱਖਿਆ ਇੱਕ। ਹਫ਼ਤੇ ਦਾ?
ਹਾਂਜੀ ਵੀਰੇ।
ਠੀਕ ਹੈ। 20 ਪਸ਼ੂ 70 80 ਕੁ ਹਜ਼ਾਰ, 70 ਕੁ ਹਜ਼ਾਰ ਖਾ ਜਾਂਦੇ ਨੇ।
ਹਾਂਜੀ ਵੀਰੇ।
ਮਹੀਨੇ ਦਾ?
ਹਾਂਜੀ ਵੀਰੇ, ਮਹੀਨੇ ਦਾ ਬਸ ਆਪਣੀ 15 ਕੁ ਹਜ਼ਾਰ ਦੀ ਫੀਡ ਆ ਜਾਂਦੀ ਆ, 15 ਤੋਂ 20 ਹਜ਼ਾਰ ਦੀ।
ਠੀਕ ਹੈ।
ਹਾਂਜੀ, ਬਾਕੀ ਲੇਬਰ ਲੂਬਰ ਦਾ ਕੱਢ ਕੇ।
ਕਿੰਨੀ ਕੁ ਫੀਡ ਪਾਉਂਦੇ ਹੋ ਬਾਈ ਫਿਰ ਇੱਕ ਪਸ਼ੂ ਨੂੰ?
ਦੁੱਧ ਦੇ ਹਿਸਾਬ ਤੇ ਵੀਰੇ, ਜੋਕ ਕੇ।
ਅੱਛਾ, ਇੱਕ ਜੇ 10 ਕਿਲੋ ਦੁੱਧ ਮਗਰ ਕਿੰਨੀ ਫੀਡ ਆ?
ਵੀਰੇ ਜੇ 10 ਕਿਲੋ ਦੁੱਧ ਮਗਰ ਤਾਂ ਆਪਣੀ ਪਊਗੀ 5-4 ਕੁ ਕਿਲੋ ਫੀਡ ਪਊਗੀ।
5-4 ਕਿਲੋ?
ਹਾਂਜੀ ਵੀਰੇ, ਬਾਕੀ ਥੋੜੀ ਜਿਹੀ ਆਪਾਂ ਵੱਧ ਹੀ ਪਾਉਣੇ ਪਸ਼ੂ ਇੰਨੇ ਨਾਲ ਵੀਕ ਨਹੀਂ।
ਲੇਟੀ ਵਗੈਰਾ ਪਾਉਂਦੇ ਹੋ ਫਿਰ ਇਹਨਾਂ ਨੂੰ?
ਨਹੀਂ ਵੀਰੇ, ਫੀਡ ਇਕੱਲੀਆਂ ਗਾਵਾਂ ਨੂੰ ਤਾਂ।
ਇਹਨਾਂ ਨੂੰ, ਮੱਝਾਂ ਨੂੰ?
ਮੱਝਾਂ ਨੂੰ ਪਾਉਣੇ ਆ, ਹਾਂਜੀ ਵੀਰੇ।
ਠੀਕ ਹੈ, ਉਹ ਰਿੰਨ ਕੇ ਪਾਉਂਦੇ ਹੋ ਬਾਈ ਕਿ
ਹਾਂਜੀ, ਉਹ ਰਿੰਨ ਕੇ ਜਦੋਂ ਦੁੱਧ ਤੇ ਚੜਾਉਣੀਆਂ ਹੋਣ।
ਕਿੰਨੇ ਦਿਨਾਂ ਬਾਅਦ ਪਾਉਣ ਲੱਗਦੇ ਹੋ ਲੇਟੀ ਬਾਈ ਸੂਣ ਤੋਂ ਬਾਅਦ?
ਲੇਟੀ ਵੀਰੇ ਆਪਾਂ ਲੱਗ ਜਾਂਦੇ ਆ 2-3 ਦਿਨ ਛੱਡ ਕੇ, ਬਸ 8ਵੇਂ 9ਵੇਂ ਡੰਗ ਜਾ ਕੇ।
ਅੱਛਾ।
ਹਾਂਜੀ ਵੀਰੇ।
ਤੇ
ਲੇਟੀ 'ਚ ਆਪਾਂ ਪਾਉਣੇ ਹੁੰਦੇ ਆ ਕਿਵੇਂ, ਕਦੇ ਲੇਟੀ ਰਿੰਨ ਲਈ, ਕਦੇ ਬੱਕਲੀਆਂ, ਬੱਕਲੀਆਂ 'ਚ ਛੋਲੇ ਪਾਉਣੇ ਆ, ਬੜੇਵੇਂ ਪਾਉਣੇ ਆ, ਇਹ ਤਿੰਨ ਚੀਜ਼ਾਂ ਰਿੰਨ ਕੇ ਪਾਉਣੇ ਆ ਆਪਾਂ।
ਠੀਕ ਹੈ, ਤੇ ਕੋਈ ਮੈਡੀਕਲ ਯੂਜ਼ ਕਰਦੇ ਹੋ ਬਈ ਦੁੱਧ ਖਾਤਰ?
ਮੈਡੀਕਲ 'ਚ ਵੀਰੇ ਆਪਾਂ ਵਰਤਦੇ ਇਹਨਾਂ ਦਾ ਬਿੱਟ ਪਾਰਕ ਵਾਲਿਆਂ ਦਾ ਬਾਫ ਗਰੋ ਐਚ।
ਅੱਛਾ।
ਹਾਂਜੀ ਵੀਰੇ, ਉਹਦਾ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਲੱਗਿਆ ਹੈਗਾ। ਉਹ ਅੱਜ ਵੀ ਆਪਣੇ ਕੋਲੇ ਆਉਣ ਵਾਲੇ ਆ।
ਅੱਛਾ, ਠੀਕ ਹੈ।
ਹਾਂਜੀ, ਕਿਉਂ ਜੇ ਕੋਈ ਲੇਵੇ 'ਚ ਵਾਧ ਘਾਟ ਹੋਵੇ ਤਾਂ ਉਹ ਸੈੱਟ ਕਰ ਦਿੰਦਾ ਗਾ। ਤਾਂ ਕਰਕੇ।
ਗਾਈਆਂ ਨੂੰ ਕੱਲੀ ਫੀਡ ਤੇ ਰੱਖਦੇ ਆ?
ਹਾਂਜੀ ਵੀਰੇ।
ਕੋਈ ਰਹਿਣ ਰੂਣ ਚ ਦਿੱਕਤ ਤਾਂ ਨਹੀਂ ਆਉਂਦੀ? ਫੀਡ ਕਿਹੜੀ ਵਰਤਦੇ ਹੋ ਬਾਈ?
NTF ਵੀਰੇ।
NTF ਹੈ, ਵਧੀਆ ਰਿਜ਼ਲਟ ਆ ਬਈ ਉਹਦਾ?
ਹਾਂਜੀ ਵੀਰੇ।
ਠੀਕ ਹੈ, ਡਰਾਈ ਨੂੰ ਵੀ ਪਾਉਂਦੇ ਉਹੀ ਪਾਉਂਦੇ ਹੋ?
ਡਰਾਈ ਨੂੰ ਵੀਰੇ ਆਪਾਂ ਉਹ, ਹਾਂਜੀ, ਡਰਾਈ ਨੂੰ ਆਉਂਦੀ ਤਾਂ ਹੈਗੀ ਆ ਉਹਨਾਂ ਦੀ। ਆਪਾਂ ਦੁੱਧ ਤੇ ਡਰਾਈ ਤਾਂ ਫਿਰ ਆਪਣੀ ਆਪ ਹੀ ਮਸਾਂ ਕਰਨੀਆਂ ਪੈਂਦੀਆਂ ਨੇ।
ਅੱਛਾ।
ਹਾਂਜੀ, ਹੁਣ ਤੁਸੀਂ ਐਂ ਦੇਖੋ, ਆਹ ਗਾਂ ਦੇ 20 ਤੋਂ ਵੀ ਘੱਟ ਦਿਨ ਰਹਿ ਗਏ, ਕਿਹੜੀ ਕਾਲੀ ਦੇ ਨਾਲ ਕਾਲੀ ਖੜੀ ਆ।
ਹਾਂ ਹਾਂ।
ਜੇ ਹੁਣ ਤੁਸੀਂ ਚੋਣੀ ਹੋਵੇ ਤਾਂ ਤੁਹਾਨੂੰ ਇਹ 4 ਤੋਂ 5 ਲੀਟਰ ਦੁੱਧ ਕੱਢੂਗੀ, ਕੁਛ ਨਹੀਂ ਪਾਉਂਦੇ ਨੇ ਇਹਨੂੰ।
ਠੀਕ ਹੈ, ਟ੍ਰਾਂਜੀਸ਼ਨ ਕੋਈ ਫੀਡ ਵਗੈਰਾ?
ਟ੍ਰਾਂਜੀਸ਼ਨ ਵੀਰੇ ਪਾਉਣੇ ਆਪਾਂ।
ਇਹਨਾਂ ਦੀ ਪਾਉਂਦੇ ਹੋ ਤੁਸੀਂ?
ਹਾਂਜੀ ਵੀਰੇ।
ਠੀਕ ਆ, ਆਪਦੀ ਨਹੀਂ ਤਿਆਰ ਕਰਦੇ ਹੈ?
ਨਾ ਵੀਰੇ।
ਫਿਰ ਵਿੱਚ ਡੇਅਰੀ ਫਾਰਮ ਵਾਲੇ ਤਾਂ ਬਈ ਆਪਦੀ ਕਰਦੇ ਹੁੰਦੇ ਆ ਤਿਆਰ।
ਹਾਂਜੀ ਵੀਰੇ, ਉਹ ਅੱਡੋ ਅੱਡ ਫਿਰ ਗਾਈਆਂ ਥੋੜੀਆਂ ਜਿਹੀਆਂ ਘੱਟ, ਆਪਣੇ ਪਹਿਲਾਂ ਤੋਂ ਹੀ ਪਸ਼ੂ ਇਹੀ ਚੀਜ਼ ਤੇ ਲੱਗੇ ਹੋਏ ਆ।
ਅੱਛਾ।
ਹਾਂ, ਆਪਣੇ ਵਾਲੇ ਚੂਰਾ ਘੱਟ ਖਾਂਦੇ ਆ, ਪਕੌੜੀ ਵੱਧ ਖਾਂਦੇ ਆ ਵੀਰੇ।
ਫਿਰ ਮੱਝਾਂ ਵੀ ਉਹ ਲਾ ਲੀਆਂ?
ਹਾਂਜੀ ਵੀਰੇ।
ਠੀਕ ਆ। ਇਹਨਾਂ ਚੋਂ ਪਿੰਦੀ ਲਵੋ ਕਿਹੜੀ ਆਈ ਹੋਈ ਆ? ਕੱਟਾ ਆਇਆ ਹੋਇਆ?
ਹਾਂਜੀ ਵੀਰੇ, ਆ ਆਇਆ ਹੋਇਆ ਕੱਟਾ।
ਅੱਛਾ।
ਹਾਂਜੀ।
ਇਹ ਪਿੰਦੀ ਦੀ ਕਿਹੜੀ ਮੱਝ ਦਾ ਹੈ?
ਇਹ ਵੀਰੇ ਇਹਦਾ ਕਿਹੜਾ ਮਗਰਲਾ ਪਸ਼ੂ ਕੜਾ, ਉਹ ਤਾਂ ਹੈਗਾ ਗ੍ਰੇਡਰ ਆ ਗਈ, ਤੇ ਇਹਦੀ ਮਾਂ ਆ ਗਈ ਕਿਹੜੀ, ਉਹ ਆ ਗਈ ਬਿਰਕ 570 ਵਾਲੀ ਪਹਿਲਣ ਝੋਟੀ।
ਅੱਛਾ, ਪਹਿਲਾਂ ਝੋਟੀ ਉਹਦੀ।
ਹਾਂਜੀ ਵੀਰੇ।
ਠੀਕ ਹੈ। ਉਹ ਗ੍ਰੇਡਡ ਆ ਗਿਆ ਹੈ?
ਨਹੀਂ, ਪਿਓਰ ਆ ਵੀਰੇ, ਸਾਰੇ ਮਾਰਕਿੰਗ ਪੂਰੀ ਹੈ ਇਹਦੀ।
ਅੱਛਾ, ਇਹਦਾ ਪਿਓ ਗ੍ਰੇਡਡ ਆ?
ਨਹੀਂ, ਇਹਦੀ ਮਾਂ ਦੀ ਗਾਹਾਂ ਮਾਂ ਗ੍ਰੇਡਰ।
ਅੱਛਾ, ਮਾਂ ਦੀ ਮਾਂ ਗ੍ਰੇਡਡ ਸੀ।
ਹਾਂ, ਕਿਹੜੀ ਪੰਜ ਤਿੰਨ ਚਾਰ ਮੇਲੇ ਜਿੱਤੀ ਹੋਈ ਹੈ ਲਗਾਤਾਰ।
ਠੀਕ ਹੈ। ਤੇ ਆਹ ਕੱਟੀਆਂ?
ਇਹ ਵੀਰੇ ਵਿਚਾਲੇ ਗੋਪੀ ਬਣਦੀ ਆ ਗਈ ਤੇ ਨਾਲ HSV ਵਾਲਿਆਂ ਦੀ ਜੀਤ ਬੋਲਦੀ ਆ ਗਈ।
ਜੀਤ ਬੋਲਦੀ। ਚੰਗਾ ਰਿਜ਼ਲਟ ਇਹਨਾਂ ਦਾ?
ਹਾਂਜੀ, ਉਹ ਆਪਣੇ ਆ ਗਈ ਕੋਹਿਨੂਰ ਦੀ ਝੋਟੀ ਚੋਂ ਲੈਤੀ ਆਪਾਂ HS ਇਹਦੇ ਲਈ ਗੋਪੀ ਵਾਲੀ।
ਠੀਕ ਹੈ।
ਆਹ ਯੁਵਰਾਜ ਚੋਂ ਲੈਤੀ ਹੈ, ਯੁਵਰਾਜ ਦੀ ਝੋਟੀ ਚੋਂ ਗਾਹਾਂ ਜੀਤ ਲਾ ਕੇ।
ਅੱਛਾ। ਇਹ ਬਾਈ ਫਿਰ ਜਿਵੇਂ ਹੁਣ ਤੁਹਾਡੇ ਲਵੇ ਹਨਾ, ਮੰਨ ਕੇ ਚਲੋ ਬਰੀਡ ਹੁਣ ਸੁਧਾਰ ਕਰੀ ਜਾਂਦੇ ਤੁਸੀਂ।
ਹਾਂਜੀ ਵੀਰੇ।
ਤਾਂ ਵੀ ਆਉਣ ਵਾਲੇ ਟਾਈਮ 'ਚ ਪਹਿਲਾਂ ਨਾ ਤੁਹਾਡੀਆਂ ਕਿੰਨਾ ਕਿੰਨਾ ਦੁੱਧ ਦੇਣਗੀਆਂ ਬਈ ਆਹ ਜਿਵੇਂ ਆਹ ਖੜੀਆਂ ਨੇ ਕੱਟੀਆਂ?
ਇਹਨਾਂ ਤਾਂ ਵੀਰੇ ਹੁਣ ਦੇਖੋ ਕਿਵੇਂ ਇਹਨਾਂ ਦੇ ਮਾਵਾਂ ਚੰਗੀਆਂ ਆ ਗਈਆਂ ਆਪਣੇ ਕੋਲੇ। ਹੁਣ ਪਹਿਲਾਂ ਝੋਟੀ ਨੇ ਆਪਣੇ ਕੋਲੇ ਕੱਢਿਆ ਗਿਆ 12 ਕੁ ਲੀਟਰ ਦੁੱਧ ਕੱਢਿਆ ਗਿਆ, 10 ਤੋਂ 12 ਦੇ ਵਿੱਚ ਵਿੱਚ ਚੱਲੀ ਆ।
ਹੂੰ। ਹੂੰ। ਹੂੰ।
ਤਾਂ ਹੁਣ ਇਹਦੀ ਗਾਹਾਂ ਪਹਿਲੇ ਸੂਏ ਆਪਾਂ ਇੰਨਾ ਕੀ ਮੰਨਦੇ ਆ ਵੀ ਇੰਨਾ ਕੁ ਤਾਂ ਕੱਢਣਗੇ ਕੱਢਣਗੇ, ਵੱਧ ਭਾਵੇਂ ਦੀ ਕੱਢ ਦੇਣ।
ਅੱਛਾ।
ਹਾਂ, ਗਾਵਾਂ ਆਪਣੇ ਕੋਲੇ ਵੀਰੇ ਪਹਿਲਣਾ ਰਹਿੰਦੀਆਂ ਨੇ 16, 17, 18, 20 ਤੋਂ 20 ਤੇ ਵੀ ਵਗ ਜਾਂਦੀਆਂ ਨੇ ਵਿੱਚ।
ਹੂੰ। ਅੱਛਾ।
ਹਾਂਜੀ।
ਠੀਕ ਹੈ। ਤੇ ਇਹਨਾਂ ਨੂੰ ਕੋਈ
ਨਹੀਂ ਨਹੀਂ ਵੀਰੇ, ਆਪਾਂ ਵੱਧ ਗਰਮੀ ਚ ਸੂਆ ਲੈਂਦੇ ਹੁੰਦੇ ਆ ਸਾਰੇ ਪਸ਼ੂਆਂ ਦਾ।
ਹਾਂ ਹਾਂ।
ਐਤਕੀ ਥੋੜਾ ਜਿਹਾ ਆਪਾਂ ਉਲਟ ਕਰਕੇ ਦੇਖਦੇ ਆਂ ਵੀ ਕੀ ਬਣਦਾ ਸਿਆਲ।
ਵੀ ਸਿਆਲਾਂ 'ਚ ਵੀ ਸਿਆਲ ਸ਼ੁਰੂ ਜੇ ਹੁੰਦੇ 'ਚ ਲੈ ਲਈਏ ਨਾ।
ਹਾਂਜੀ। ਨਹੀਂ ਵੀਰੇ, ਆਪਣਾ ਸੂਆ ਹੁੰਦਾ ਗਾ ਮਾਰਚ ਤੋਂ ਲੈ ਕੇ 9ਵੇਂ ਮਹੀਨੇ ਤੱਕ ਐਂਡ ਹੋ ਜਾਂਦਾ 9ਵੇਂ ਮਹੀਨੇ 'ਚ।
ਹੂੰ। ਅੱਛਾ।
ਹੁਣ ਗਾਹਾਂ ਵਾਲਾ ਸੂਆ ਆਪਾਂ ਸਾਰਾ ਹੁਣ ਕਿਵੇਂ ਆਹ ਗਾਂ ਬੈੜ ਗੱਭਣ ਕਰਾਤੀ, ਆਹ ਮੱਝ ਗੱਭਣ, ਇਹ ਸਾਰੀਆਂ ਮੂਹਰੇ ਉਹ ਤਾਂ ਹੁਣੀ ਸੂਣਗੀਆਂ ਦੋਨੇ।
ਹੂੰ।
ਆਹ ਮਾਰਚ 'ਚ ਜਾ ਕੇ ਸੂਊਗੀ।
ਅੱਛਾ, ਇਹ ਮਾਰਚ ਜਾ ਕੇ ਸੂ ਹੈ।
ਹਾਂਜੀ ਵੀਰੇ।
ਠੀਕ ਹੈ। ਲੈ ਵੀ ਇਹਨੇ ਦਿੱਤਾ ਬਾਈ 17 ਕਿਲੋ ਦੁੱਧ ਬਾਈ ਲਵੇ, ਪੰਜਵੇਂ ਸੂਏ ਆ ਤੇ ਆ ਇਹਦੀ ਕੱਟੀ ਆ। ਬਾਈ ਜਿਵੇਂ ਹੁਣ ਇਹਦੇ ਫਿਰ ਮਾਰ ਕੇ ਜੇ ਜ਼ਿਆਦੇ ਆ ਗਏ ਤਾਂ ਇਹਦੀ ਕੁਆਲਿਟੀ ਕਿਵੇਂ ਘਟ ਗਈ ਕਿ ਕਿਵੇਂ ਆ?
ਹਾਂਜੀ ਵੀਰੇ, ਜੇ ਤਾਂ ਹੁਣ ਦੇਖੋ ਆਪਾਂ ਦੁੱਧ ਵਾਲਾ ਪੱਖ ਦੇਖਣਾਗਾ ਫਿਰ ਤਾਂ ਕੋਈ ਇਹਨੂੰ ਮਾਰਕਿੰਗ ਦਾ ਨਹੀਂ।
ਹੂੰ।
ਜੇ ਆਪਾਂ ਹੁਣ ਇਹਨੂੰ ਬਰੀਡ 'ਚ ਪਾਉਣਾ, ਬਰੀਡ 'ਚੋਂ ਹੀ ਬਾਹਰ ਆਪਾਂ ਸਹੀ, ਹਾਂ, ਆਪਾਂ ਸਹੀ ਗੱਲ ਦੱਸਦੇ ਆ ਇਹਨੂੰ, ਕਿਉਂਕਿ ਲੋਕਾਂ ਨੂੰ ਆਹੀ ਨਹੀਂ ਪਤਾ ਵਿੱਚ ਵੀਰੇ, ਮੈਂ ਸਹੀ ਗੱਲ ਦੱਸਾਂ ਵੀ ਅਸਲ ਲੀਲੀ ਦੀ ਕੀ ਨਿਸ਼ਾਨੀਆਂ ਹੁੰਦੀਆਂ।
ਬਰੀਡ ਚੋਂ ਬਾਹਰ ਆ ਨਾ। ਹੂੰ। ਹਾਂ, ਨਿਸ਼ਾਨੀ ਕੀ ਹੁੰਦੀ ਹੈ ਨਾ।
ਹਾਂ, ਇਹ ਓਵਰ ਵਾਈਟਨੈਸ ਆ ਗਈ ਵੀਰੇ, ਨਾ ਇਹ ਮਿਲਕਿੰਗ 'ਚ ਪਵੇ ਨਾ ਇਹ ਬਿਊਟੀ ਕੰਪੀਟੀਸ਼ਨ 'ਚ ਪਵੇ।
ਓਵਰ ਵਾਈਟਨੈਸ ਇਹਦਾ ਵਾ ਘਰੇ ਰੱਖਣ ਵਾਲੀ ਐ ਲਾ ਲਾ ਵੀ ਘਰੇ ਆਪਾਂ ਦੁੱਧ ਚੰਗਾ ਦੇ ਦੂ ਬਈ ਉਹ ਚੀਜ਼ ਆ ਹਨਾ।
ਹਾਂ ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ।
ਵਿੱਚ ਬਾਈ ਮੈਨੂੰ ਵੀ ਕਈ ਕਹਿੰਦੇ ਨੇ, ਬਾਈ ਸਾਡੀ ਰੀਲ ਪਾ ਦੇ। ਉਹ ਜਿਵੇਂ HF ਗਾਂ ਹੁੰਦੀ ਆ, ਵੱਛੀ ਹੁੰਦੀ ਆ, ਉਵੇਂ ਕੱਟੀਆਂ ਹੁੰਦੀਆਂ ਨੇ ਉਹਨਾਂ ਦੀਆਂ।
ਹਾਂਜੀ ਵੀਰੇ।
ਉਹ ਕਹਿਣਗੇ ਵੀ ਨੀਲੀ ਰਾਵੀ ਚ ਆ ਇਹ।
ਨਹੀਂ, ਇਹ ਨੀਲੀ ਰਾਵੀ ਚ ਨਹੀਂ ਹੈਗੀ। ਆਪਾਂ ਐਵੇਂ ਤੁਹਾਨੂੰ ਗੱਪ ਮਾਰ ਕੇ ਕਹਿ ਦਈਏ ਵੀ ਇਹ ਨੀਲੀ ਰਾਵੀ ਚ ਹੈ।
ਨੀਲੀ ਰਾਵੀ ਦੀ ਪਹਿਚਾਣ ਕੀ ਹੁੰਦੀ ਆ? ਵੀ ਮਗਰਲੇ ਪੈਰ ਚਿੱਟੇ?
ਮਗਰਲੇ ਪੈਰ ਚਿੱਟੇ, ਮੂਹਰਲੇ ਤਾਂ ਹੋਣ ਨਾ ਹੋਣ, ਉਹ ਹਾਂਜੀ, ਪੂਛ ਅੱਧ ਤੋਂ ਵੱਧ ਚਿੱਟੀ।
ਕੋਈ ਮੈਟਰ ਨਹੀਂ।
ਤੇ ਕਿਹੜੀ ਇਹਦਾ ਆਪਾਂ ਉਹ ਦੇਖਦੇ ਹਾਂ, ਸਟਰਕਚਰ ਦੇਖਦੇ ਹਾਂ, ਮੋਹਰਾਂ ਨਾਲੋਂ ਛੋਟਾ ਹੁੰਦਾ ਗਾ, ਮੱਝ ਦੀ ਗੋਡੀ ਦੀ ਹੁੰਦੀ ਇਹ। ਤੇ ਅੱਖਾਂ 'ਚ ਵਾਈਟਨੈਸ ਹੁੰਦੀ ਆ ਤੇ ਮੱਥਾ ਬੱਲਾ ਹੁੰਦਾ ਤੇ ਜੀਭ ਗੁਲਾਬੀ ਹੁੰਦੀ ਆ।
ਅੱਛਾ।
ਹਾਂਜੀ, ਸੂ ਤੇ ਧੁੰਨੀ ਤੇ ਨਿਸ਼ਾਨ ਹੁੰਦਾ ਹੈਗਾ।
ਨਿਸ਼ਾਨ ਹੁੰਦਾ, ਇਹ ਨੀਲੀ ਚ ਆ ਜਾਂਦੀ ਹੈ ਨਾ।
ਹੁਣ ਕਿਵੇਂ ਆਪਣੀਆਂ ਮੱਝ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ, ਇਹਦੀ ਜੀਭ ਵੀ ਆ, ਤੁਸੀਂ ਦੇਖ ਸਕਦੇ ਹੋ।
ਤੇ ਬਾਈ ਜਿਵੇਂ ਤੁਸੀਂ ਹੁਣ ਪਿੰਦੀ ਵਰਗਿਆਂ ਨਾਲ ਰਹਿੰਦੇ ਹੋ ਨਾ, ਚੱਲ ਇਹਦੇ ਮਾਨਸਾ ਜ਼ਿਲ੍ਹੇ ਦੇ ਮੈਨੂੰ ਲੱਗਦਾ ਪ੍ਰਧਾਨ ਵੀ ਹੋ ਤੁਸੀਂ ਨਾ BFA ਮੇਲੇ ਦੇ।
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਫਿਰ ਬਾਈ ਤੁਸੀਂ ਪਾਈਆਂ ਨੇ ਕੋਈ ਮੁਕਾਬਲੇ 'ਚ ਕੋਈ ਪਸ਼ੂ?
ਨਹੀਂ ਵੀਰੇ, ਆਪਾਂ ਫਿਰ ਐਵੇਂ ਨਹੀਂ ਪਾਉਂਦੇ ਹੈਗੇ। ਆਪਾਂ ਫਿਰ ਉੱਥੇ ਕਿ ਮੇਲਾ ਲੋਕਾਂ ਵਾਸਤੇ ਕਰਾਉਣਾ, ਫਿਰ ਆਪਾਂ ਜਾਨਵਰ ਆਪਦੇ ਨਹੀਂ ਪਾਉਂਦੇ ਵਿੱਚ।
ਅੱਛਾ।
ਹਾਂਜੀ ਵੀਰੇ।
ਠੀਕ ਆ। ਐਤਕੀਂ ਮੇਲੇ ਦੀ ਕੀ ਤਰੀਕ ਆ ਬਾਈ?
ਐਤਕੀਂ ਮੇਲੇ ਦੀ ਹੈਗੀ ਵੀਰੇ 5, 6, 7, 8 ਦਸੰਬਰ।
ਅੱਛਾ।
ਹਾਂਜੀ ਵੀਰੇ।
ਠੀਕ ਹੈ, ਤੇ ਲਓ ਬਈ ਪਹੁੰਚਿਓ ਮੇਲੇ 'ਚ ਵੀ ਜ਼ਰੂਰ।
ਹਾਂਜੀ।
ਤੇ ਬਈ ਜੇ ਕਿਸੇ ਨੇ ਐਂਟਰ ਕਰਾਉਣੇ ਆ ਤਾਂ ਪਸ਼ੂ ਆਪਦਾ ਐਂਟਰ ਵੀ ਕਰਾ ਸਕਦੇ ਆ। ਕਿਹੜੀ ਕਿਹੜੀ ਕੈਟਾਗਰੀ ਹੁੰਦੀ ਆ ਬਈ ਮੇਲੇ 'ਚ ਆਪਣੇ?
ਕੈਟਾਗਰੀਆਂ ਵੀਰੇ ਸਾਰੀਆਂ ਹੀ ਹੋਣਗੀਆਂ, ਬਸ ਲਗਭਗ ਮਹੀਨੇ ਕੁ ਤੱਕ ਆਪਾਂ ਹੜ੍ਹਾਂ ਦਾ ਕਰਕੇ ਵੀਰੇ ਆਪਾਂ ਹੁਣ ਉੱਧਰ ਲੱਗੇ ਹੋਏ ਆ। ਆਪਣੀ ਸੰਸਥਾ ਵੱਲੋਂ ਜਾਂਦੇ ਹੁੰਦੇ, ਦੋ ਤਿੰਨ ਨੰਬਰ ਦਿੱਤੇ ਹੋਏ ਆਪਾਂ, ਜੇ ਕਿਸੇ ਨੂੰ ਕੋਈ ਵੀ ਲੋੜ ਹੋਵੇ ਤਾਂ ਉਹ ਦੱਸ ਸਕਦਾ ਆਪਾਂ ਨੂੰ, ਉਹ ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਵੀਡੀਓ 'ਚ ਜ਼ਰੂਰ ਲਾਇਓ ਵੀਰੇ।
ਠੀਕ ਹੈ।
ਹਾਂਜੀ, ਹੜ੍ਹਾਂ ਵਾਸਤੇ ਆਪਾਂ ਦੋ ਤਿੰਨ ਨੰਬਰ ਦਿੱਤੇ ਆ ਵੀ ਜੇ ਕਿਸੇ ਨੂੰ ਤੂੜੀ ਦੀ ਲੋੜ ਹੈ ਜਾਂ ਚਾਰੇ ਦੀ ਲੋੜ ਹੈ ਜਾਂ ਕੋਈ ਮੈਡੀਕਲ ਸਹਾਇਤਾ ਦੀ ਲੋੜ ਹੈ।
ਬਾਈ ਮੱਝਾਂ ਰਿਲੇਟਡ ਕੋਈ ਵੀ ਲੋੜ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਦੇ ਦਾਂਗੇ
ਆਪਣੀ ਸੰਸਥਾ ਦੇ ਵੀਰੇ ਤਿੰਨ ਚਾਰ ਨੰਬਰ ਆ, ਉਹ ਤੁਹਾਨੂੰ ਦੇ ਦਾਂਗੇ ਆਪਾਂ। ਬਾਕੀ ਵੀਰੇ ਮੂਹਰੇ ਆਪਾਂ ਬਸ ਤਿਆਰੀ ਕਰ ਲਓ ਤੇ ਮੇਲੇ ਦੀਆਂ ਡੇਟਾਂ ਦਾ ਫਿਕਸ ਕਰ ਹੀ ਦਿੱਤੀਆਂ, ਮੂਹਰੇ ਕੈਟਾਗਰੀਆਂ ਆਪਾਂ ਪੋਸਟਰ ਪਾ ਦਾਂਗੇ ਵੀਰੇ।
ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਵੀਰੇ ਤੁਹਾਡਾ।